ਅੱਜ ਤੁਸੀਂ ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ ਜਿੱਥੇ ਇਕੱਠੇ ਨਾ ਹੁੰਦੇ, ਮੈਂ ਬੇਨਤੀ ਕਰਦਾ, ਅਖੀਰ 'ਚ ਮੈਂ ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਓ ਅਸੀਂ ਉਸ ਹਲੀਮੀ ਰਾਜ ਦੀ ਗੱਲ ਕਰਦੇ, ਉਸ ਖਾਲਸਾ ਰਾਜ ਦੀ ਗੱਲ ਕਰੀਏ ਜਿੱਥੇ ਸਾਡੇ ਰਾਜ ਭਾਗ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਜਿਹੜੇ ਉਸ ਉਹ ਸੇਫ ਹੋਣ, ਸਾਡੀਆਂ ਬੱਚਿਆਂ ਦੀਆਂ ਇੱਜ਼ਤਾਂ ਸੇਫ ਹੋਣ, ਸਾਡੀਆਂ ਜਿਹੜੀਆਂ ਜਾਇਦਾਦਾਂ ਨੇ ਉਹ ਸੇਫ ਹੋਣ, ਸਾਡੇ ਜਿਹੜੇ ਪਰਿਵਾਰ ਬਜ਼ੁਰਗ ਜਿਹੜੇ ਅੱਜ ਪੁਲਿਸ ਵਾਲੇ ਟਕੇ ਟਕੇ ਦੇ ਪੱਗਾਂ ਗਲ 'ਚ ਪਾ ਕੇ ਖਿੱਚੀ ਫਿਰਦੇ ਆ, ਇਹਨਾਂ ਨੂੰ ਚੈਲੰਜ ਕਰਦੇ ਆ ਅੱਜ ਇਸ ਸਟੇਜ ਤੋਂ ਕਿ ਬਹੁਤ ਛੇਤੀ ਰਾਜ ਬਦਲਣ ਵਾਲਾ ਹੈ। ਅਖੀਰ 'ਚ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਨੀ ਹੈ ਕਿ ਅੱਜ ਤੁਸੀਂ ਸਾਰਿਆਂ ਨੇ ਦੇਖ ਲਿਆ ਕਿ ਅਕਾਲੀ ਦਲ ਬਾਦਲ ਜਿਹੜਾ ਉਹ ਅਖੀਰਲੇ ਸਾਹਾਂ ਤੇ ਹੈ, ਇਹ ਸਭ ਨੂੰ ਪਤਾ ਹੈ। ਪਰ ਜੇ ਤੁਸੀਂ ਸਿੱਖੀ ਨੂੰ ਜਿਉਂਦੇ ਰੱਖਣਾ ਹੈ, ਜੇ ਤੁਸੀਂ ਖਾਲਸਾ ਸਪਿਰਿਟ ਨੂੰ ਜਿਉਂਦੇ ਰੱਖਣਾ, ਤਾਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੀ ਅਰਦਾਸ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ, ਇਹ ਸਾਰੇ ਭਗੌੜੇ ਲੀਡਰ ਜਿਹੜੇ ਆ ਇਹ ਉਸ ਅਰਦਾਸ ਦੇ ਵਿੱਚ ਸ਼ਾਮਲ ਸੀਗੇ। ਅੱਜ ਇਹਨਾਂ ਨੂੰ ਇਹ ਦੱਸਣਾ ਪਊਗਾ, ਜਾਂ ਤੁਹਾਨੂੰ ਖਾਲਸੇ ਦੇ ਮੰਚ ਤੇ ਆਉਣ ਵਾਸਤੇ ਸਿੱਖੀ ਧਾਰਨ ਕਰਨੀ ਪਊਗੀ, ਜਾਂ ਤੁਸੀਂ ਉਸੇ ਜਹਾਜ਼ ਦੇ ਵਿੱਚ ਡੋਬ ਕੇ ਮਾਰ ਦਿੱਤੇ ਜਾਓਗੇ ਇਸ ਖਾਲਸਾ ਪੰਥ ਵੱਲੋਂ ਜਿੱਥੇ ਬਾਦਲ ਦਾ ਟੱਬਰ ਮਰੇਗਾ। ਔਰ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਥੋੜ੍ਹੇ ਜਿਹੇ ਮੇਰੇ ਵੀਰ ਜਿਹੜੇ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਹਿਯੋਗ ਦਿੱਤਾ ਹੈ, ਮੈਂ ਉਹਨਾਂ ਦੇ ਜ਼ਰੂਰ ਧੰਨਵਾਦ ਕਰਨਾ ਚਾਹੂੰਗਾ। ਮੈਨੂੰ ਪਤਾ ਹੈ ਕਿ ਇਹ ਜਿਹੜੀ ਹੈ ਜ਼ਿੰਮੇਵਾਰੀ ਸਟੇਜ ਪੱਧਰ ਦੀ ਹੁੰਦੀ ਹੈ, ਪਰ ਫਿਰ ਵੀ ਮੈਂ ਵਿਸ਼ੇਸ਼ ਬੇਨਤੀ ਕਰਕੇ ਜਿਨ੍ਹਾਂ ਵੀਰਾਂ ਨੂੰ ਇਸ ਉਪਰਾਲੇ ਲਈ ਪ੍ਰੇਰਿਤ ਕੀਤਾ ਹੈ, ਉਹਨਾਂ ਦੇ ਵਿੱਚ ਸਾਡੇ ਖਾਸ ਕਰ ਦੁਆਬੇ ਦੇ ਜਿਹੜੇ ਜ਼ਿਲ੍ਹਾ ਜਥੇਦਾਰ ਨੇ, ਉਹ ਸਰਕਲ ਪ੍ਰਧਾਨ ਨੇ, ਸਾਡੇ ਸਰਦਾਰ ਸੁਖਜੀਤ ਸਿੰਘ ਜੀ ਡੋਲੀ, ਉਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਆਪਣੇ ਨਾਲ ਲੈ ਕੇ ਆਏ ਨੇ, ਸਰਦਾਰ ਮਨਜੀਤ ਸਿੰਘ ਜੀ ਰੇਰੂ, ਸਰਦਾਰ ਰਜਿੰਦਰ ਸਿੰਘ ਜੀ ਫੌਜੀ, ਸਰਦਾਰ ਗੁਰਮੁਖ ਸਿੰਘ ਜੀ ਜਲੰਧਰੀ, ਸਰਦਾਰ ਰਛਪਾਲ ਸਿੰਘ ਜੀ ਖਿੱਚੀਪੁਰ, ਸਰਦਾਰ ਬਾਲ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ ਕੋਝੇ ਤੇ ਹੋਰ ਵੀ ਬਹੁਤ ਸਾਰੇ ਮਾਸਟਰ ਕੁਲਦੀਪ ਸਿੰਘ ਜੀ ਜਿਨ੍ਹਾਂ ਨੇ ਇਲੈਕਸ਼ਨ ਵੀ ਲੜੀ ਆ ਵਿਧਾਨ ਸਭਾ ਦੀ, ਹੋਰ ਵੀ ਮੇਰੇ ਬਹੁਤ ਸਾਰੇ ਵੀਰ ਨੇ ਜਿਨ੍ਹਾਂ ਨੇ ਬਹੁਤ ਸਾਰਾ ਵੱਧ ਚੜ੍ਹ ਕੇ ਹਿੱਸਾ ਪਾਇਆ। ਅਖੀਰ ਤੇ ਮੈਂ ਇਹੀ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਸ਼੍ਰੋਮਣੀ ਕਮੇਟੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਅੰਮ੍ਰਿਤਸਰ, ਉਹ ਖਾਲਸੇ ਦੇ ਸਪਿਰਿਟ ਨੂੰ ਲੈ